ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਬਾਜਵੇ ਤੋਂ ਬੋਲਦਾ, ਭਗਵੰਤ।
ਹੈ ਜੀ, ਹਾਂਜੀ ਹਾਂ, ਭਗਵਾਨ ਸਿੰਘ, ਕਿਆ ਨੇ?
ਭਗਵੰਤ ਬੋਲਦਾ ਬਾਜਵੇ ਤੋਂ। ਠੀਕ ਹੈ ਜੀ, ਠੀਕ ਹੈ ਜੀ।
ਕਿਵੇਂ, ਠੀਕ ਆ ਹੁਣ ਤਾਂ?
ਹਾਂਜੀ ਹਾਂਜੀ, ਬਿਲਕੁਲ, ਹੁਣ ਤਾਂ ਛਾਲਾਂ ਮਾਰਦਾ ਫਿਰਦਾ ਸੀਗਾ।
ਬਸ ਫਿਰ ਦੇਖ ਲੈ, ਸਾਰਾ ਹੀ ਸੀ ਨਾ।
ਹਾਂ ਹਾਂਜੀ ਹਾਂਜੀ, ਮੈਂ ਤਾਂ ਹੁਣ ਤੁਹਾਨੂੰ ਅਹ ਤੁਹਾਡੀਆਂ ਵੀਡੀਓ ਦੇਖਣ ਕਰਕੇ ਬਚ ਗਿਆ ਇਹ, ਨਹੀਂ ਬਸ ਆਪਣਾ ਉਹ ਨਹੀਂ ਹੁੰਦਾ ਸੀਗਾ।
ਟਾਈਮ ਵੀ ਦੇਖ ਲੈ ਬਾਬੇ ਦੇ ਕੇਰਾ ਗਿਰ ਜਾਂਦਾ, ਫੇਰ ਗਿਆ ਤੀ।
ਹਾਂਜੀ ਹਾਂਜੀ, ਜੇ ਮੈਂ ਵੀਡੀਓ ਤੁਹਾਡੀਆਂ ਦੇਖਦਾ ਸੀ, ਮੈਨੂੰ ਮਾੜਾ ਮੋਟਾ ਅਹ ਉਹ ਸੀਗਾ ਲੱਛਣਾਂ ਦਾ ਪਤਾ ਲੱਗਿਆ ਤਾਂ ਮੈਂ ਤੁਹਾਨੂੰ ਫੋਨ ਕਰਿਆ, ਨਹੀਂ ਹੋਰ ਚੱਕਰਾਂ 'ਚ ਪੈ ਜਾਂਦੇ ਬਸ ਫੇਰ ਨਹੀਂ ਬਚਣਾ ਸੀ।
ਹੂੰ। ਹਾਂ, ਫੇਰ ਮਤਲਬ ਕੇਰਾ ਗਿਰ ਕੇ ਸਾਰਾ ਚ ਕੂੜਾ ਫੇਰ ਨਹੀਂ ਮੁੱਕਦਾ।
ਹਾਂਜੀ ਹਾਂਜੀ।
ਉਹ ਤਾਂ ਤੇਰੇ ਸਾਹਮਣੇ ਹੀ ਆ, ਦੇਖ ਲੈ, ਨਾਲੇ ਕੋਈ ਬਾਹਲੀ ਦਵਾਈ ਨਹੀਂ ਲਾਈ ਆਪਾਂ।
ਹਾਂਜੀ ਹਾਂਜੀ ਹਾਂਜੀ।
ਜੇ ਮੰਨ ਲੈ ਇਹਦੇ ਬੋਤਲਾਂ ਬੂਤਲਾਂ ਦੇ ਚੱਕਰ 'ਚ ਪੈ ਜਾਂਦੇ, ਫੇਰ ਵੀ ਗਿਰ ਜਾਂਦਾ ਇਹ।
ਹਾਂਜੀ। ਹਾਂ, ਬਸ ਫਿਰ ਉਹੀ ਹੋ ਜਾਂਦਾ ਜੀ, ਸ਼ੂਗਰ ਹੋਰ ਘੱਟ ਜਾਂਦਾ ਉਹਦੇ ਬਲੱਡ 'ਚੋਂ।
ਹਾਂ।
ਹਾਂਜੀ।
ਬਸ ਠੀਕ ਆ ਫਿਰ, ਆਹ ਤੂੰ ਦੇ ਦੇ ਪੰਜ ਆਹ ਦਾਣੇ ਜੇ ਪੂਰੇ ਦੇ ਦੀ।
ਹਾਂ ਜੀ, ਹੁਣ ਤਾਂ ਦਾਣੇ ਤਾਂ ਪੂਰੇ ਹੋ ਗਏ ਜੀ, ਅੱਜ ਦਿੱਤੇ ਸੀਗੇ ਸਵੇਰੇ।
ਇੱਕੇ ਰੋਜ਼ ਦਿੰਦੇ ਹੋ?
ਦੋ ਹੁੰਦਾ ਸੀਗਾ ਜੀ ਰੋਜ਼।
ਨਾ, ਇੱਕ ਦੇਣਾ ਦੀ, ਚੱਲ ਕੋਈ ਨਹੀਂ।
ਅੱਛਾ ਜੀ, ਮੈਂ ਤਾਂ ਫਿਰ ਦੋ ਦੇਣੇ ਸੀਗੇ।
ਹਾਂ, ਚੱਲ ਕੋਈ ਨਹੀਂ, ਬਸ ਦਾਣੇ ਜੇ ਪੂਰੇ ਦੇ ਦੇ ਤੇ ਉਹ ਪੰਜ ਦਿਨ ਦਵਾਈ ਦੇ ਦਿਓ।
ਹਾਂਜੀ, ਉਹ ਦਵਾਈ ਮੇਰੀ ਦੋ ਦਿਨ ਦੀ ਹੈਗੀ ਆ।
ਹਾਂ, ਬਸ ਬਸ ਉਹ ਦੇ ਦਿਓ।
ਹਾਂਜੀ, ਇਹ ਦਾਣੇ ਦਿੱਤੇ ਤੋਂ ਬਾਅਦ ਗਰਮੀ ਗਰਮੀ ਹੋ ਜਾਂਦਾ ਜੀ, ਪੂਰਾ ਲੱਚੜ ਲੱਗਿਆ ਸੀ।
ਉਹ ਫਿਰ ਤੂੰ ਦੋ ਦਿੰਦਾ ਸੀ, ਇੱਕ ਦੇਣਾ ਸੀ।
ਮੈਨੂੰ ਐ ਹੋ ਗਿਆ ਵੀ ਮੈਂ ਪਤਾ ਨੀ ਦੋ ਕਹਿੰਦੇ ਸੀਗੇ।
ਨਹੀਂ, ਇੱਕ ਕਹਿ ਕੇ ਗਿਆ ਸੀ।
ਚਲੋ ਕੋਈ ਗੱਲ ਨਹੀਂ।
ਹਾਂ, ਤਾਂ ਬਸ ਠੀਕ ਆ, ਓਕੇ ਆ ਕੰਮ।
ਹਾਂ ਜੀ, ਠੀਕ ਆ, ਮਾਰਦਾ ਫਿਰ। ਹਾਂਜੀ।
ਬਸ ਠੀਕ ਆ।
ਠੀਕ ਹੈ ਜੀ, ਧੰਨਵਾਦ ਜੀ।